ਸਤਿ ਸ੍ਰੀ ਅਕਾਲ ਜੀ ਸਾਰੇ ਬਾਈਆਂ ਨੂੰ। ਬਾਈ ਟਰੈਕਟਰ ਤੁਸੀਂ ਬਹੁਤ ਦੇਖੇ ਹੋਣੇ ਆ। ਅੱਜ ਵੀ ਸਾਡੇ ਪਿੰਡ ਤੁਹਾਨੂੰ ਮੈਂ ਟਰੈਕਟਰ ਦਿਖਾਉਣਾ। ਆਹ ਖੜਾ ਐਂਟਰ, ਉੱਨੀ ਸੌ ਅੱਸੀ ਉੱਸੀ ਮਾਡਲ ਹੋਊਗਾ ਬਾਈ ਇਹ। ਤੇ ਕੱਲੇ ਟਾਇਰ ਹੀ ਚੇਂਜ ਕੀਤੇ ਆ, ਬਾਕੀ ਸਾਰਾ ਰੀਜਨਲ ਹੀ ਪਿਆ। ਮਡਗਾਰਡ ਵੀ ਇਹਦੇ ਰੀਜਨਲ ਆ ਸਾਰੇ। ਤੇ ਜਿਹੜਾ ਟਰੈਕਟਰ ਦਾ ਕੰਮ ਆ, ਕੋਈ ਵੀ ਸਰਵਿਸ ਆ, ਕੁਛ ਵੀ ਆ, ਇਹ ਸਾਰੀ ਬਾਈ ਹੋਣੀ ਘਰੇ ਹੀ ਕਰਦੇ ਆ, ਬਾਹਰ ਨਹੀਂ ਲੈ ਕੇ ਜਾਂਦੇ। ਚਾਚੇ ਹੋਣੀ ਘਰੇ ਹੀ ਕਰਦੇ ਆ ਤੇ ਵਾਹੀ ਇਹ ਕਰਦੇ ਆ ਵੀਹ ਪੱਚੀ ਕਿੱਲੇ ਇਹਦੇ ਨਾਲ ਹੀ। ਹੁਣ ਫੇਰ ਜੋੜ ਲਿਆ। ਠੀਕ ਹੈ ਜੀ, ਆਹ ਦੇਖ ਲਓ, ਆਹ ਦੇਖ ਲਓ, ਲੋਗੋ ਦੇਖੋ ਤੁਸੀਂ ਲੱਗਾ ਮਹਿੰਦਰਾ ਦਾ। ਕਿਉਂ ਜਿਹਨੇ ਕਰਨੀ ਬਈ ਉਹਨੇ ਇੰਨੇ ਨਾਲ ਹੀ ਕਰੀ ਜਾਣੀ ਆ। ਥੋੜਾ ਕਹੇ ਤਵੀਆਂ ਪਾ ਰਹੇ ਆ। ਬਾਕੀ ਆ ਗੇਅਰਾਂ ਗੂਰਾਂ ਬਾਰੇ ਇੰਟਰਨੈਸ਼ਨਲ ਟਰੈਕਟਰ ਕਿਉਂ ਸਾਰੇ ਤੁਹਾਨੂੰ ਕਿਹਾ ਵੀ ਮਡਗਾਰਡ ਤੇ ਰੀਜਨਲ ਪਿਆ ਟਰੈਕਟਰ ਸਾਰਾ, ਵੇਖੋ ਕਿਉਂ। ਬਾਕੀ ਜੇ ਟਰੈਕਟਰ ਤੁਹਾਨੂੰ ਵਧੀਆ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਕਮੈਂਟਾਂ ਵਿੱਚ ਰਾਇ ਦਿਓ ਬਾਈ ਵੀ ਤੁਹਾਡੇ ਪਿੰਡ ਵੀ ਇੰਨੇ ਪੁਰਾਣੇ ਪੁਰਾਣੇ ਟਰੈਕਟਰ ਹੈਗੇ ਆ। ਜੇ ਕੋਈ ਟਾਇਰ ਵੀ ਪੈਂਚਰ ਹੋਈ ਹੈ ਨਾ, ਟਾਇਰ ਵੀ ਉਹ ਵੀ ਇਹਨਾਂ ਨੇ ਘਰੇ ਹੀ ਲਾਉਣਾ, ਬਾਹਰੋਂ ਨਹੀਂ ਕੰਮ ਕਰਾ ਕੇ ਲਿਆਉਣਾ। ਜੇ ਇਹਨਾਂ ਨੂੰ ਪੁੱਛਦਾ ਸੀ ਕਿਸੇ ਨੇ ਵੀ ਬਈ ਤੁਸੀਂ ਇੰਨੀ ਵਾਹੀ ਕਰਦੇ ਟਰੈਕਟਰ ਵੇਚ ਦਿਓ ਜਾਂ ਕੋਈ ਹੋਰ ਲਿਆਓ, ਕਿਉਂ ਹੈ ਚਾਚਾ ਰੇਸਾਂ ਕਹਿੰਦੇ ਵੀ ਇਹ ਸਾਡੇ ਜੋ ਬਜ਼ੁਰਗ ਆ ਉਹਨਾਂ ਦੀ ਨਿਸ਼ਾਨੀ ਆ, ਅਸੀਂ ਨਹੀਂ ਵੇਚਣਾ। ਠੀਕ ਆ। ਤੇ ਇੱਕ ਟਰੈਕਟਰ ਹੋਰ ਵੀ ਆ, ਫਾਰਮ ਟਰੈਕ ਆ ਚਾਚਾ, ਇੱਕ ਫਾਰਮ ਟਰੈਕ ਵੀ ਆ, ਪਰ ਸ਼ੌਂਕ ਨਾਲ ਜ਼ਿਆਦਾਤਰ ਇਹਦੇ ਨਾਲ ਹੀ ਆਂਦੇ ਸਕੂਨ ਮਿਲਦਾ ਇਹਦੇ ਨਾਲ ਵਾਹੀ ਕਰਕੇ। ਤੇ ਬਾਕੀ ਅੱਜ ਕਣਕ ਕੁਣਕ ਵੱਢਣ ਲੱਗੇ, ਕੀ ਕਰਨ ਲੱਗੇ ਅੱਜ ਚਾਚਾ?
ਵੱਢਣੀ ਆ।
ਕਣਕ ਵੱਢਣੀ ਆ, ਠੀਕ ਆ। ਜੇ ਵੇਚਣਾ ਵੂਚਣ ਦਾ ਹੈਗਾ ਕੋਈ ਇਰਾਦਾ ਨੂੰ?
ਨਾ ਨਾ, ਇਹ ਨਹੀਂ ਵੇਚਣਾ ਇਹਦਾ, ਭੈਂਸ ਮੁੰਦਰੀ ਇੱਕ ਚੀਜ਼ ਦੀ।
ਕਿਉਂ? ਠੀਕ ਆ, ਠੀਕ ਆ। ਨਹੀਂ ਕੰਮ ਕੁੰਮ ਚਾਚਾ ਤਾਂ ਘਰੇ ਹੀ ਕਰਦੇ ਆ ਸਾਰਾ, ਜੋ ਮਾੜਾ ਮੋਟਾ ਹੁੰਦਾ ਘਰੇ ਹੀ।
ਹਾਂ, ਘਰੇ ਕੰਮ ਸਾਰਾ ਸਾਰਾ ਟੋਟਲ ਆਪਦਾ ਇੰਜਨ ਬਦਲਣ ਤੱਕ ਕੀਤਾ ਇਹਦਾ ਇੰਜਨ ਆਪ ਕਰ।
ਇੰਜਣ ਵੀ ਘਰੇ ਕੀਤਾ। ਠੀਕ ਆ। ਮਡਗਾੜ ਮੁਡਗੂੜ ਸਾਰੇ ਕੋਲ ਰੀਨ ਵਾਲੀ ਆ, ਨਾਲ ਦੇ ਆ, ਨਾਲ ਦੇ ਆ।
ਹਾਂ, ਰੀਅਲ ਨਾਲ ਦੇ ਆ।
ਠੀਕ ਆ।
ਦੋਵੇਂ ਨਵਿਆਂ ਨੂੰ ਪਈ, ਉਵੇਂ ਲਾਈ ਪਈ ਆ।
ਸੋ ਘਰੇ ਰੱਖੀ ਵੀ ਆ।
ਹਾਂ,
ਠੀਕ ਆ। ਤੇ ਮਾਡਲ ਕਿੰਨਾ ਵੈਸੇ ਇਹ?
ਇਹ ਹੈਗਾ ਪੰਜਾਹ ਸਾਲ ਪੁਰਾਣਾ ਹੈ।
ਪੰਜਾਹ ਸਾਲ ਪੁਰਾਣਾ, ਆਟਾ ਸੱਟਾ ਜਿਹਾ ਹੀ ਆ।
ਆਇਆ ਆਇਆ ਸੀ ਇਹ ਟਰੈਕਟਰ।
ਆਏ ਆਏ ਸੀ।
ਹਾਂ,
ਹਾਂ, ਅੱਛਾ ਨੱਬੇ ਆ। ਨੱਬੇ ਕਿਵੇਂ ਚਾਚਾ ਇਹ? ਇਹ ਨੱਬੇ ਮਾਡਲ ਕਿਵੇਂ? ਲੈ
ਇਹ ਜੋ ਆਇਆ ਸੀ ਐਂਟਰ।
ਆਏ ਆਪਣੇ ਪਿੰਡ ਪਹਿਲਾ ਟਰੈਕਟਰ ਤੁਸੀਂ ਲੈ ਕੇ ਆਏ ਸੀ ਨਵਾਂ?
ਹਾਂ ਹਾਂ, ਪਹਿਲਾ ਟਰੈਕਟਰ ਆਪਣੇ ਆਇਆ ਇਹ, ਉਹਦਾ ਫਰੀਦਕੋਟੋਂ ਮਿਲਦੇ ਸੀਗੇ ਏਜੰਸੀ ਚੋਂ।
ਠੀਕ ਆ, ਠੀਕ ਆ। ਫਰੀਦਕੋਟੋਂ। ਅੱਛਾ, ਠੀਕ ਆ, ਠੀਕ ਆ। ਇਹ ਬਈ ਉਦੋਂ ਫਰੀਦਕੋਟੋਂ ਮਿਲਦੇ ਸੀ। ਇਹ ਲਿਆ ਕਿੰਨਾ ਦੇ ਰੇਟ ਪਤਾ ਕੁਛ?
ਉਹਦਾ ਪੰਜਾਹ ਹਜ਼ਾਰ ਦਾ ਆਇਆ ਸਾਰਾ।
ਇਹ ਪੰਜਾਹ ਹਜ਼ਾਰ ਦਾ ਆਇਆ ਸੀਗਾ।
ਤਾਂ ਹੁਣ ਤਾਂ ਲੱਖ ਰੁਪਈਆ ਮਿਲਦਾ ਇਹਦਾ।
ਠੀਕ ਆ, ਠੀਕ ਆ। ਵੇਚਣਾ ਨਹੀਂ ਪਰ?
ਨਾ, ਵੇਚਣਾ ਨਹੀਂ ਗਾ।
ਨਹੀਂ, ਜੇ ਹੁਣ ਕੋਈ ਵੀਡੀਓ ਵੇਖ ਕੇ ਆ ਜਾਵੇ ਵੀ ਕਹੇ ਅਸੀਂ ਲੈ ਖਰੀਦਣਾ? ਨਹੀਂ, ਕੁਝ ਜਵਾਬ ਆ।
ਨਾ, ਦੇਣਾ ਹੀ ਨਹੀਂ। ਜਵਾਬ ਆ।
ਇਹ ਬਈ ਪਹਿਲਾ ਟਰੈਕਟਰ ਆ ਤੇ ਸਾਂਭ ਕੇ ਰੱਖਿਆ ਪੂਰਾ, ਪੱਠੇ ਪੁੱਠੇ ਲਿਆਉਣ ਨੂੰ ਜਾਂ ਉਵੇਂ ਵਾਹੀ ਵੀ ਕਰਦੇ ਹਜੇ ਵੀ ਇਹਦੇ ਨਾਲ?
ਫੁੱਲ ਕਰਦੇ ਆ।
ਵਾਹੁੰਨੇ ਵੁੰਨੇ ਹਜੇ ਵੀ ਆ?
ਲੈ, ਇਹਦਾ ਮਾਰਦਾ ਛਾਲਾਂ ਹਾਂ, ਇਹਦੇ ਨਾਲ ਆਪਾਂ ਨਾੜ ਗਿਆਰਾਂ ਤੋਂ ਜੋੜ ਦੇਣੇ, ਬਰਾਬਰ ਨਹੀਂ ਚੱਲਣਾ।
ਠੀਕ ਆ, ਠੀਕ। ਪੂਰਾ ਉਨਾ ਹੀ ਵਧੀਆ। ਨਾਟ ਗਿਆਰਾਂ।
ਹਾਂ,
ਲੈ ਬਈ ਲੈ, ਆਂਦੇ ਨਾ ਸਟਾਰਟ ਕਰਕੇ ਹੋਏਗਾ, ਪੁਲੀ ਪਾਲੀ ਤੇ ਹੁੰਦਾ ਇਹ।
ਸੈਲਫ ਤੇ ਆ।
ਲੈ ਕਰ ਕੇ ਚਾਚਾ ਮਾੜਾ ਸਟਾਰਟ।
ਹੋਰ
ਮੈਂ ਤਾਂ ਕਿਹਾ ਕਿਤੇ ਯਾਰ ਧੱਕਾ ਧੁੱਕਾ ਲਾ ਕੇ ਹੁੰਦਾ ਕਿਤੇ ਟਰੈਕਟਰ। ਲੈ ਬਈ
ਮਾੜੀ ਨੀ ਲੱਗਣ ਦਾ।
ਲੈ, ਆਵਾਜ਼ ਬੂਈ ਬੜੀ ਚੰਗੀ ਪਈ ਬਾਬਾ ਇਹਦੀ ਹਜੇ। ਮੈਂ ਤਾਂ ਕਿਹਾ ਕਿਤੇ ਧੱਕੇ ਧੁੱਕੇ ਵਾਲਾ।
ਨਾ ਨਾ, ਇਹਦਾ ਮਾੜੇ ਨਹੀਂ ਲੱਗਣ ਦਾ।
ਕਾਲਾ ਜੇ ਦਾ ਧੱਕੇ ਦਾ ਹੁੰਦਾ ਟੰਨੀ ਕਰਾ ਟਰੈਕਟਰ।
ਨਹੀਂ ਨਹੀਂ ਨਹੀਂ, ਕੰਮ ਕੁਮ ਫਿਰ ਘਰੇ ਹੀ ਕਰਦੇ ਸਾਰਾ ਇਹਦਾ।
ਦਾਣਾ ਬਣਾਇਆ ਦਾਣਾ,
ਦਾਣਾ ਬਣਾਇਆ ਵਾ ਬਈ, ਠੀਕ ਆ। ਨਹੀਂ, ਟਰੈਕਟਰ ਹੈ ਹੀ ਚੰਗਾ। ਲਓ ਵੀ ਮਿੱਤਰੋ, ਜੇ ਤੁਹਾਡੇ ਪਿੰਡ ਵੀ ਇਦਾਂ ਦਾ ਪੁਰਾਣਾ ਟਰੈਕਟਰ ਜਾਂ ਇੰਨਾ ਸਾਂਭਿਆ ਹੋਇਆ ਵਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ।
ਆਪ ਹੀ ਕਾਠੀ ਆ ਲੈ।
ਨਾ ਕਾਠੀ ਨਾਲ ਦੀ ਆ ਰੀਨ ਵਾਲਾ। ਲੈ ਬਈ, ਜਾਂਦੇ ਸੀਟ ਜ਼ਰੂਰੀ ਉਹ ਸਫਾਈ ਵਾਸਤੇ, ਸੇਫਟੀ ਵਾਸਤੇ ਬੋਰੀ ਲਾਈ ਵੀ ਆ, ਜਿਹੜੀ ਤੁਹਾਨੂੰ ਮੈਂ ਦੱਸਿਆ ਨਾਟ ਨਾਟ ਰੀਨ ਵਾਲਾ ਇਹਦਾ ਟਰੈਕਟਰ ਦਾ। ਠੀਕ ਹੈ ਜੀ। ਤੇ ਮਿੱਤਰੋ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਜੇ ਤੁਹਾਡੇ ਪਿੰਡ ਵੀ ਕੋਈ ਪੁਰਾਣਾ ਟਰੈਕਟਰ ਜਾਂ ਜੱਦੀ ਪੁਸ਼ਤੀ ਟਰੈਕਟਰ ਹੈਗਾ ਤੁਹਾਡੇ ਕੋਲੇ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਵੀਡੀਓ ਬਣਾਉਣੀ ਹੋਈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰੋ ਜੀ। ਠੀਕ ਹੈ ਜੀ, ਵੀਡੀਓ ਜ਼ਰੂਰ ਸ਼ੇਅਰ ਕਰੋ। ਧੰਨਵਾਦ ਜੀ।